ਮਨ ਕਾ ਕਹਿਆ ਮਨਸਾ ਕਰੈ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਪ੍ਰਭੂ ਨਾਮ ਤੋਂ ਖੁੰਝੇ ਹੋਏ ਮਨੁੱਖ ਦੀ ਬੁੱਧੀ ਵੀ ਤੇ ਮਨ ਵੀ। ਪਾਤਸ਼ਾਹ ਕਹਿੰਦੇ ਇਹ ਜਿਹੜੀ ਮੱਤ ਹੈ, ਸੁਮੱਤ ਹੈ, ਬੁੱਧੀ ਹੈ ਸਾਡੀ, ਮਨ ਦੇ ਕਹੇ ਵਿੱਚ ਤੁਰਦੀ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਖੁੰਝੇ ਹੋਏ ਹਾਂ, ਇਸ ਕਰਕੇ ਇਹ ਮਨ ਦੀ ਗੱਲ ਮੰਨਦੀ ਹੈ। ਇਹੋ ਮਨ ਪੁੰਨ ਪਾਪ ਉਚਰੈ। ਤੇ ਜਿਹੜਾ ਇਹ ਮਨ ਹੈ, ਪਾਤਸ਼ਾਹ ਕਹਿੰਦੇ ਇਹ ਨਿਰੀਆਂ ਇਹੀ ਗੱਲਾਂ ਸੋਚਦਾ ਹੈ ਕਿ ਸ਼ਾਸਤਰਾਂ ਦੀ ਮਰਿਆਦਾ ਅਨੁਸਾਰ ਪੁੰਨ ਕੀ ਹੈ ਤੇ ਪਾਪ ਕੀ ਹੈ। ਬੁੱਧ ਵੀ ਮਨ ਦੀ ਗੱਲ ਮੰਨਦੀ ਹੈ, ਮਨ ਵਿਚਾਰ ਕਰਦਾ ਹੈ ਪਾਪ ਪੁੰਨ ਦੀ। ਮਾਇਆ ਮਦ ਮਾਤੇ ਤ੍ਰਿਪਤ ਨ ਆਵੈ। ਪਰ ਇਸ ਮਨ ਨੂੰ ਪਾਤਸ਼ਾਹ ਜੀ ਕਹਿੰਦੇ ਮਾਇਆ ਦਾ ਬੜਾ ਨਸ਼ਾ ਹੋਇਆ ਪਿਆ ਹੈ। ਮਾਇਆ ਦੇ ਨਸ਼ੇ ਵਿੱਚ ਐਸਾ ਮਸਤ ਹੋਏ ਮਨੁੱਖ ਨੂੰ ਮਾਇਆ ਦੇ ਵੱਲੋਂ ਫਿਰ ਰਜੇਵਾ ਨਹੀਂ ਹੁੰਦਾ ਹੈ, ਕਦੇ ਰੱਜਦਾ ਨਹੀਂ ਹੈ ਮਨ। ਮਾਇਆ ਦੀ ਭੁੱਖ ਸਦਾ ਹੀ ਇਹਨੂੰ ਲੱਗੀ ਹੀ ਰਹਿੰਦੀ ਹੈ। ਤ੍ਰਿਪਤ ਮੁਕਤ ਮਨ ਸਾਚਾ ਭਾਵੈ। ਤੇ ਮਾਇਆ ਦੇ ਵੱਲੋਂ ਰਜੇਵਾ ਤੇ ਮਾਇਆ ਦੇ ਮੋਹ ਤੋਂ ਖਲਾਸੀ ਪਾਤਸ਼ਾਹ ਜੀ ਕਹਿੰਦੇ ਤਦੋਂ ਹੀ ਹੁੰਦੀ ਹੈ ਜਦੋਂ ਮਨੁੱਖ ਨੂੰ ਸਦਾ ਥਿਰ ਰਹਿਣ ਵਾਲਾ ਪ੍ਰਭੂ ਮਨ ਦੇ ਵਿੱਚ ਪਿਆਰਾ ਲੱਗਣ ਲੱਗ ਪਵੇ। ਜਿੰਨਾ ਚਿਰ ਮਨ ਅਕਾਲ ਪੁਰਖ ਜੀ ਦੇ ਨਾਲ ਨਹੀਂ ਜੁੜਦਾ, ਵਾਹਿਗੁਰੂ ਜੀ ਦੇ ਨਾਲ ਨਹੀਂ ਜੁੜਦਾ, ਓਨਾ ਚਿਰ ਪਾਤਸ਼ਾਹ ਕਹਿੰਦੇ ਇਹ ਮਨ ਨੂੰ ਮਾਇਆ ਦੀ ਭੁੱਖ ਚਿੰਬੜੀ ਹੋ ਰਹਿੰਦੀ ਹੈ, ਇਹਨੂੰ ਰਜੇਵਾ ਨਹੀਂ ਆਉਂਦਾ, ਇਹਨੂੰ ਤ੍ਰਿਪਤੀ ਨਹੀਂ ਆਉਂਦੀ ਹੈ, ਇਹ ਮਾਇਆ ਵੱਲੋਂ ਰੱਜਦਾ ਨਹੀਂ ਹੈ। ਤਨ ਧਨ ਕਲਤ ਸਭ ਦੇਖ ਅਭਿਮਾਨਾ। ਸਾਹਿਬ ਜੀ ਕਹਿੰਦੇ ਹੇ ਅਭਿਮਾਨੀ ਜੀਵ, ਵੇਖ ਇਹ ਸਰੀਰ, ਇਹ ਧਨ, ਇਹ ਇਸਤਰੀ, ਇਹ ਸਭ ਸਦਾ ਨਾਲ ਨਿਭਣ ਵਾਲੇ ਨਹੀਂ ਹਨ। ਨਾ ਤੇਰੇ ਸਦਾ ਸਰੀਰ ਨਾਲ ਨਿਭੇਗਾ, ਨਾ ਧਨ ਨਿਭੇਗਾ, ਨਾ ਤੇਰਾ ਕੋਈ ਸਾਕ ਇਸਤਰੀ ਨਿਭੇਗੀ। ਇਹ ਸਾਰੇ ਹੀ ਨਾਲ ਨਿਭਣ ਵਾਲੇ ਨਹੀਂ ਹਨ। ਨਾਮ ਨਿਭਣ ਵਾਲੀ ਵਸਤੂ ਕਿਹੜੀ ਹੈ? ਬਿਨ ਨਾਵੈ ਕਿਸ ਸੰਗ ਨਾ ਜਾਣਾ। ਰਹਾਉ। ਪਾਤਸ਼ਾਹ ਕਹਿੰਦੇ ਭਾਈ ਨਾਮ ਤੋਂ ਬਿਨਾਂ ਕੋਈ ਵੀ ਐਸੀ ਚੀਜ਼ ਨਹੀਂ ਹੈ ਜਿਹੜੀ ਜੀਵ ਦੇ ਨਾਲ ਜਾਵੇ। ਇਸ ਕਰਕੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਚੀਜ਼ ਜੀਵ ਦੇ ਨਾਲ ਨਾਲ ਨਹੀਂ ਜਾਂਦੀ ਹੈ ਇਹਦੇ ਭਲੇ ਵਾਸਤੇ। ਰਹਾਉ।
ਕੀਚੈ ਰਸ ਭੋਗ ਖੁਸ਼ੀਆਂ ਮਨ ਕੇਰੀ। ਤੂੰ ਭਾਈ ਹੁਣ ਇਸ ਸੰਸਾਰ ਦੇ ਵਿੱਚ ਰਹਿ ਕੇ ਮਨੁੱਖਾ ਜਨਮ ਪਾ ਕੇ ਮਾਇਕ ਰਸਾਂ ਦੇ ਭੋਗ ਕਰਦਾ ਹੈ, ਮਨ ਦੀਆਂ ਮੌਜਾਂ ਮਾਣੀਦੀਆਂ ਹਨ, ਪਰ ਚੇਤੇ ਰੱਖੀ ਜਿਹੜੀ ਮਾਇਆ ਦੇ ਪਿੱਛੇ ਦੌੜਿਆ ਫਿਰਦਾ ਹੈ, ਜਿਹੜੀ ਮਾਇਆ ਕਰਕੇ ਤੂੰ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾਇਆ ਹੋਇਆ ਹੈ, ਧਨ ਲੋਕਾਂ ਤਨ ਭਸਮੈ ਢੇਰੀ। ਪਾਤਸ਼ਾਹ ਕਹਿੰਦੇ ਜਦੋਂ ਤੈਨੂੰ ਮੌਤ ਆਉਣੀ ਹੈ ਨਾ, ਮੌਤ ਆਉਣ ਤੇ ਧਨ ਹੋਰ ਲੋਕਾਂ ਦਾ ਬਣ ਜਾਣਾ ਹੈ ਤੇ ਇਹ ਸਰੀਰ ਮਿੱਟੀ ਦੀ ਢੇਰੀ ਹੋ ਜਾਂਦੀ ਹੈ। ਨਾ ਧਨ ਤੇਰਾ ਰਿਹਾ, ਨਾ ਪਾਤਸ਼ਾਹ ਕਹਿੰਦੇ ਤਨ ਤੇਰਾ ਰਿਹਾ। ਤਨ ਦੇ ਸੁੱਖ ਬੜੇ ਇਕੱਠੇ ਕੀਤੇ ਨੇ, ਸੰਸਾਰ ਵਿੱਚ ਰਹਿ ਕੇ ਮਾਇਆ ਬੜੀ ਇਕੱਠੀ ਕੀਤੀ ਹੈ, ਪਰ ਜਿਹੜਾ ਸਾਡੇ ਵਸਤੂ ਕੰਮ ਆਉਣ ਵਾਲੀ ਸੀ, ਪਾਤਸ਼ਾਹ ਕਹਿੰਦੇ ਬਿਨ ਨਾਮੈ ਕਿਸ ਸੰਗ ਨਾ ਜਾਣਾ। ਨਾਮ ਨੇ ਸਾਡੇ ਨਾਲ ਜਾਣਾ ਸੀ, ਅਕਾਲ ਪੁਰਖ ਜੀ ਦਾ ਸਿਮਰਨ ਅਸੀਂ ਕੀਤਾ ਨਹੀਂ, ਨਾਮ ਜਪਿਆ ਨਹੀਂ ਹੈ, ਇਸ ਕਰਕੇ ਫਿਰ ਇਹ ਸੰਸਾਰ ਤੋਂ ਖਾਲੀ ਹੱਥ ਹੀ ਬੰਦਾ ਤੁਰ ਪੈਂਦਾ ਹੈ, ਫਿਰ ਪਛਤਾਉਂਦਾ ਹੈ। ਇਸ ਕਰਕੇ ਬਾਣੀ ਨੇ ਸਮਝਾਇਆ ਹੈ, ਭਾਈ ਧਨ ਲੋਕਾਂ ਤਨ ਭਸਮੈ ਢੇਰੀ। ਧਨ ਭਾਈ ਹੋਰ ਲੋਕਾਂ ਨੇ ਸਾਂਭ ਲੈਣਾ ਤੇਰਾ, ਤੇ ਮਿੱਟੀ ਤੇਰੀ ਢੇਰੀ, ਸਰੀਰ ਤੇਰਾ ਮਿੱਟੀ ਦੀ ਢੇਰੀ ਬਣ ਜਾਣਾ ਹੈ। ਖਾਕੂ ਖਾਕ ਰਲੈ ਸਭ ਫੈਲ, ਇਹ ਸਾਰਾ ਹੀ ਪਸਾਰਾ ਅੰਤ ਖਾਕ ਵਿੱਚ ਹੀ ਰਲ ਜਾਂਦਾ ਹੈ। ਬਿਨ ਸਬਦੈ ਨਹੀਂ ਉਤਰੈ ਮੈਲ। ਤੇ ਪਾਤਸ਼ਾਹ ਕਹਿੰਦੇ ਨੇ ਮਨ ਦੇ ਉੱਤੇ ਜਿਹੜੇ ਇਹ ਵਿਸ਼ੇ ਵਿਕਾਰਾਂ ਦੀ ਮੈਲ ਇਕੱਠੀ ਹੁੰਦੀ ਜਾਂਦੀ ਹੈ, ਵਿਸ਼ਿਆਂ ਦੀ ਭੋਗਾਂ ਦੀ ਮੈਲ ਇਕੱਠੀ ਹੋ ਰਹੀ ਹੈ, ਉਹ ਮੈਲ ਗੁਰੂ ਦੇ ਸ਼ਬਦ ਤੋਂ ਬਿਨਾਂ ਨਹੀਂ ਲਹਿੰਦੀ ਹੈ। ਗੁਰੂ ਦਾ ਸ਼ਬਦ ਹੀ ਉਸ ਮੈਲ ਨੂੰ ਲਾਹੇਗਾ। ਇਸੇ ਕਰਕੇ ਤਾਂ ਰੋਜ਼ ਬੇਨਤੀ ਕਰਦੇ ਨੇ ਪਾਤਸ਼ਾਹ ਜੀ, ਬਚਨ ਕਰਦੇ ਨੇ, ਅਸੀਂ ਰੋਜ਼ ਸਰਵਣ ਕਰਦੇ ਹਾਂ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਮੁਖ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਕਹਿੰਦੇ ਗੁਰੂ ਦੇ ਸ਼ਬਦ ਤੋਂ ਬਿਨਾਂ ਉਤਰਨੀ ਨਹੀਂ ਹੈ ਇਹ ਮੈਲ। ਇਸ ਕਰਕੇ ਤੂੰ ਇਹਨੂੰ ਮੈਲ ਨੂੰ ਲਾਹੁਣ ਵਾਸਤੇ ਭਾਈ ਇਹਨਾਂ ਵਿਸ਼ਿਆਂ ਵਿਕਾਰਾਂ ਦੇ ਤਿਆਗ ਵਾਸਤੇ ਗੁਰੂ ਦਾ ਲੜ ਫੜ, ਗੁਰੂ ਵਾਲਾ ਬਣ, ਗੁਰੂ ਦੇ ਸ਼ਬਦ ਨੂੰ ਗ੍ਰਹਿਣ ਕਰ, ਗੁਰੂ ਦਾ ਸ਼ਬਦ ਲੈ ਕੇ ਨਾਮ ਜਪ ਕੇ ਆਪਣੇ ਮਨ ਦੇ ਉੱਪਰ ਜਿਹੜੀ ਵਿਸ਼ੇ ਵਿਕਾਰਾਂ ਦੀ ਮੈਲ ਚੜ੍ਹੀ ਹੈ ਇਹਨੂੰ ਧੋਣਾ ਕਰ। ਗੀਤ ਰਾਗ ਘਨ ਤਾਲ ਸੇ ਕੂਰੇ। ਪ੍ਰਭੂ ਨਾਮ ਤੋਂ ਖੁੰਝ ਕੇ ਮਨੁੱਖ ਅਨੇਕਾਂ ਕਿਸਮਾਂ ਦੇ ਗੀਤ, ਰਾਗ ਤੇ ਤਾਲ ਆਦਿਕਾਂ ਵਿੱਚ ਮਨ ਪਰਚਾਉਂਦਾ ਹੈ, ਪਰ ਇਹ ਸਾਰੇ ਰਾਗ ਗੀਤ ਸਭ ਤਾਲ ਝੂਠੇ ਹਨ, ਇਹ ਝੂਠੇ ਉੱਦਮ ਹਨ। ਤ੍ਰਿਹ ਗੁਣ ਉਪਜੈ ਬਿਨਸੈ ਦੂਰੇ।
ਕਿਉਂਕਿ ਨਾਮ ਤੋਂ ਬਿਨਾਂ ਜੀਵ ਤਿੰਨ ਗੁਣਾਂ ਦੇ ਅਸਰ ਹੇਠ ਜੰਮਦਾ ਮਰਦਾ ਰਹਿੰਦਾ ਹੈ ਤੇ ਪ੍ਰਭੂ ਚਰਨਾਂ ਤੋਂ ਵਿਛੜਿਆ ਰਹਿੰਦਾ ਹੈ। ਤਿੰਨ ਗੁਣ ਨੇ, ਸਤਿਗੁਰ ਪਾਤਸ਼ਾਹ ਕਹਿੰਦੇ ਤ੍ਰਿਗੁਣ ਮਾਇਆ ਹੈ। ਇਹ ਮਾਇਆ ਦੇ ਵਿੱਚ ਫਸਿਆ ਹੋਇਆ ਮਨੁੱਖ ਫਿਰ ਇਹਦੇ ਵਿੱਚ ਹੀ ਮਰੀ ਜਾਂਦਾ ਹੈ, ਜੰਮੀ ਜਾਂਦਾ ਹੈ। ਜੰਮੈ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਈਐ ਦੇਸ ਲੰਮੈ। ਪਾਤਸ਼ਾਹ ਕਹਿੰਦੇ ਫਿਰ ਇਹ ਪ੍ਰਭੂ ਚਰਨਾਂ ਤੋਂ ਭਾਈ ਮਾਇਆ ਕਰਕੇ ਵਿਛੜਿਆ ਹੀ ਰਹਿੰਦਾ ਹੈ। ਦੂਜੀ ਦੁਰਮਤ ਦਰਦ ਨਾ ਜਾਏ। ਇਹਨਾਂ ਗੀਤਾਂ ਰਾਗਾਂ ਦੀ ਸਹਾਇਤਾ ਦੇ ਨਾਲ ਜੀਵ ਦੀ ਹੋਰ ਝਾਕ ਤੇ ਭੈੜੀ ਮੱਤ ਦੂਰ ਨਹੀਂ ਹੁੰਦੀ ਹੈ। ਕੋਈ ਮਾਇਆ ਕਰਕੇ ਇਹ ਗੀਤ ਰਾਗ ਆਦਿ ਗਾਉਂਦਾ ਹੈ ਤੇ ਪਾਤਸ਼ਾਹ ਕਹਿੰਦੇ ਕੁਝ ਇਹਦੇ ਰਾਹੀਂ ਮਾੜੇ ਖਿਆਲ ਵੀ ਬਚਨ ਆਉਂਦੇ ਨੇ ਮਨ ਦੇ ਵਿੱਚ, ਜਿਹੜੇ ਅਸੀਂ ਸੁਣ ਰਹੇ ਹਾਂ ਲੱਚਰਤਾ ਦੇ ਗਾਣੇ ਵਗੈਰਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭੈੜੀ ਮੱਤ ਇਹਦੇ ਨਾਲ ਦੂਰ ਨਹੀਂ ਹੁੰਦੀ ਹੈ ਭਾਈ, ਆਤਮਿਕ ਰੋਗ ਇਹਦੇ ਨਾਲ ਜਾਂਦਾ ਨਹੀਂ ਹੈ। ਛੁਟੈ ਗੁਰਮੁਖ ਦਾਰੂ ਗੁਣ ਗਾਏ। ਤੇ ਪਾਤਸ਼ਾਹ ਕਹਿੰਦੇ ਇੱਕ ਦੂਜੀ ਝਾਕ ਤੋਂ, ਦੁਰਮਤ ਤੋਂ, ਆਤਮਿਕ ਰੋਗ ਤੋਂ ਉਹ ਮਨੁੱਖ ਖਲਾਸੀ ਪਾਉਂਦਾ ਹੈ, ਉਹ ਬਚਦਾ ਹੈ ਜੋ ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦੇ ਗੁਣ ਗਾਉਂਦਾ ਹੈ। ਇਹ ਸਿਫਤ ਸਲਾਹ ਦੀ ਸਲਾਹ ਹੀ ਇਹਨਾਂ ਰੋਗਾਂ ਦਾ ਦਾਰੂ ਹੈ, ਇਹਨਾਂ ਰੋਗਾਂ ਦੀ ਦਵਾਈ ਹੈ। ਪਾਤਸ਼ਾਹ ਕਹਿੰਦੇ ਨੇ ਜਿਹੜਾ ਇਹਨਾਂ ਰਾਗਾਂ ਤੋਂ ਦੂਰ ਹੋ ਕੇ, ਰਾਗ ਨਾਦ ਤੋਂ ਦੂਰ ਹੋ ਕੇ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੀਤ ਗਾਉਂਦਾ ਹੈ, ਉਹਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ, ਪਾਤਸ਼ਾਹ ਕਹਿੰਦੇ ਭਾਈ ਉਹੀ ਫਿਰ ਦੁੱਖਾਂ ਤੋਂ, ਰੋਗਾਂ ਤੋਂ ਖਲਾਸੀ ਪਾਉਂਦਾ ਹੈ, ਕਿਉਂਕਿ ਅਕਾਲ ਪੁਰਖ ਦੀ ਸਿਫਤ ਸਲਾਹ, ਅਕਾਲ ਪੁਰਖ ਵਾਹਿਗੁਰੂ ਜੀ ਦਾ ਜਪਿਆ ਹੋਇਆ ਨਾਮ ਹੀ ਇਹਨਾਂ ਰੋਗਾਂ ਦੀ ਦਾਰੂ ਹੈ। ਧੋਤੀ ਊਜਲ ਤਿਲਕ ਗਲ ਮਾਲਾ। ਜਿਹੜੇ ਮਨੁੱਖ ਚਿੱਟੀ ਧੋਤੀ ਪਹਿਨਦੇ ਨੇ, ਮੱਥੇ ਦੇ ਉੱਤੇ ਤਿਲਕ ਲਾਉਂਦੇ ਹਨ ਤੇ ਗਲ ਦੇ ਵਿੱਚ ਮਾਲਾ ਪਾਉਂਦੇ ਹਨ। ਅੰਤਰ ਕ੍ਰੋਧ ਪੜ੍ਹੈ ਨਾਟਸਾਲਾ। ਤੇ ਪਾਤਸ਼ਾਹ ਕਹਿੰਦੇ ਵੇਦ ਆਦਿਕਾਂ ਦੇ ਮੰਤਰ ਵੀ ਪੜ੍ਹਦੇ ਰਹਿੰਦੇ ਨੇ, ਪਰ ਉਹਨਾਂ ਦੇ ਅੰਦਰ ਕ੍ਰੋਧ ਪ੍ਰਬਲ ਹੈ, ਅੰਦਰ ਕ੍ਰੋਧ ਹੈ। ਉਹਨਾਂ ਦਾ ਉੱਦਮ ਇਉਂ ਹੀ ਹੈ ਜਿਵੇਂ ਨਾਟ ਘਰ ਦੇ ਵਿੱਚ ਨਾਟ ਵਿੱਦਿਆ ਦੀ ਸਿਖਲਾਈ ਕਰਾ ਰਹੇ ਹਨ। ਨਾਮ ਵਿਸਾਰ ਮਾਇਆ ਮਦ ਪੀਆ। ਤੇ ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦਾ ਨਾਮ ਭੁਲਾ ਕੇ ਮਾਇਆ ਦੇ ਮੋਹ ਦੀ ਸ਼ਰਾਬ ਪੀਤੀ ਹੋਈ ਹੋਵੇ, ਭਾਈ ਉਹਨਾਂ ਨੂੰ ਸੁੱਖ ਨਹੀਂ ਹੋ ਸਕਦਾ ਹੈ। ਮਾਇਆ ਦੀ ਮਦ ਦਾ ਭਾਵ ਹੈ ਸ਼ਰਾਬ, ਨਸ਼ਾ। ਜਿਨ੍ਹਾਂ ਨੂੰ ਮਾਇਆ ਦਾ ਨਸ਼ਾ ਹੋਇਆ, ਪਾਤਸ਼ਾਹ ਕਹਿੰਦੇ ਉਹ ਸੁੱਖ ਪ੍ਰਾਪਤ ਨਹੀਂ ਕਰ ਸਕਦੇ ਹਨ। ਬਿਨ ਗੁਰ ਭਗਤ ਨਹੀਂ ਸੁਖ ਥੀਆ।
ਗੁਰੂ ਤੋਂ ਬਿਨਾਂ ਪ੍ਰਭੂ ਦੀ ਭਗਤੀ ਨਹੀਂ ਹੋ ਸਕਦੀ ਤੇ ਭਗਤੀ ਤੋਂ ਬਿਨਾਂ ਆਤਮਿਕ ਆਨੰਦ ਨਹੀਂ ਮਿਲਦਾ ਹੈ। ਸੂਕਰ ਸੁਆਨ ਗਰਧਬ ਮੰਝਾਰਾ। ਤੇ ਪਾਤਸ਼ਾਹ ਕਹਿੰਦੇ ਜਿਹੜੇ ਭਾਈ ਅਕਾਲ ਪੁਰਖ ਦੀ ਭਗਤੀ ਤੋਂ ਸੱਖਣੇ ਨੇ, ਉਹਨਾਂ ਮਨੁੱਖਾਂ ਨੂੰ ਸੂਰ, ਕੁੱਤੇ, ਖੋਤੇ, ਬਿੱਲੇ, ਪਸ਼ੂ ਮਲੇਛ ਨੀਚ ਚੰਡਾਲਾ, ਪਸ਼ੂ ਮਲੇਛ ਨੀਚ ਚੰਡਾਲ ਆਦਿਕਾਂ ਦੀਆਂ ਜੂਨਾਂ ਦੇ ਵਿੱਚ ਫਿਰ ਭਵਾਇਆ ਜਾਂਦਾ ਹੈ। ਫਿਰ ਉਹ ਇਹਨਾਂ ਜੂਨਾਂ ਦੇ ਵਿੱਚ ਭਟਕਦੇ ਹਨ ਜਿਹੜੇ ਭਾਈ ਨਾਮ ਨਹੀਂ ਜਪਦੇ, ਗੁਰੂ ਵਾਲੇ ਨਹੀਂ ਬਣਦੇ ਹਨ। ਬੰਧਨ ਗੁਰ ਤੇ ਮੂੰਹ ਫੇਰੇ ਤਿਨ ਜੋਨ ਭਵਾਈਐ। ਜਿਨ੍ਹਾਂ ਬੰਦਿਆਂ ਨੇ ਆਪਣਾ ਮੂੰਹ ਗੁਰੂ ਵੱਲੋਂ ਮੋੜਿਆ ਹੋਇਆ ਹੈ, ਪਾਤਸ਼ਾਹ ਕਹਿੰਦੇ ਭਾਈ ਬੰਧਨ ਵਾਧਿਆ ਆਈਐ ਜਾਈਐ, ਫਿਰ ਉਹ ਮਾਇਆ ਦੇ ਮੋਹ ਦੇ ਵਿੱਚ ਬੰਨੇ ਹੋਏ, ਮਾਇਆ ਦੇ ਬੰਧਨਾਂ ਦੇ ਵਿੱਚ ਬੱਝੇ ਹੋਏ ਜਨਮ ਮਰਨ ਦੇ ਗੇੜ ਵਿੱਚ ਉਹ ਮਨੁੱਖ ਪਏ ਰਹਿੰਦੇ ਹਨ। ਗੁਰ ਸੇਵਾ ਤੇ ਲਹੈ ਪਦਾਰਥ, ਗੁਰੂ ਦੀ ਦੱਸੀ ਸੇਵਾ ਦੇ ਰਾਹੀਂ ਹੀ ਮਨੁੱਖ ਨਾਮ ਸਰਮਾਇਆ ਪ੍ਰਾਪਤ ਕਰਦਾ ਹੈ, ਨਾਮ ਦਾ ਧਨ ਪ੍ਰਾਪਤ ਕਰਦਾ ਹੈ। ਹਿਰਦੈ ਨਾਮ ਸਦਾ ਕਿਰਤਾਰਥ, ਤੇ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਹੈ, ਸਾਹਿਬ ਜੀ ਕਹਿੰਦੇ ਸਦਾ ਨਾਮ ਜਿਹਦੇ ਹਿਰਦੇ ਵਿੱਚ ਵਸਦਾ ਹੈ ਭਾਈ, ਉਹ ਜੀਵਨ ਯਾਤਰਾ ਦੇ ਵਿੱਚ ਸਫਲ ਹੋ ਗਿਆ। ਇਹ ਜੀਵਨ ਰੂਪੀ ਯਾਤਰਾ ਸਾਡੀ, ਇਹਦੇ ਵਿੱਚ ਪਾਤਸ਼ਾਹ ਕਹਿੰਦੇ ਜਿਹੜਾ ਨਾਮ ਧਨ ਇਕੱਠਾ ਕਰੇਗਾ ਉਹਦੀ ਉਹ ਯਾਤਰਾ ਇਹ ਸਫਲ ਹੋਵੇਗੀ। ਸਾਚੀ ਦਰਗਾਹ ਪੂਛ ਨਾ ਹੋਏ, ਪਰਮਾਤਮਾ ਦੀ ਦਰਗਾਹ ਦੇ ਵਿੱਚ ਉਸ ਪਾਸੋਂ ਫਿਰ ਲੇਖਾ ਨਹੀਂ ਮੰਗਿਆ ਜਾਂਦਾ। ਜਿਹੜਾ ਮਨੁੱਖ ਨਾਮ ਰੂਪੀ ਧਨ ਇਕੱਠਾ ਕਰਕੇ ਲੈ ਕੇ ਜਾਂਦਾ ਹੈ, ਨਾਮ ਜਪ ਕੇ ਜਾਂਦਾ ਹੈ, ਕਿਉਂਕਿ ਉਸਦੇ ਜਿੰਮੇ ਕੋਈ ਬਾਕੀ ਨਿਕਲਦਾ ਹੀ ਨਹੀਂ ਹੈ। ਨਾਮ ਨੇ ਸਾਰਾ ਲੇਖਾ ਜੋਖਾ ਹੀ ਖਤਮ ਕਰ ਦਿੱਤਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਸਾਚੀ ਦਰਗਾਹ ਪੂਛ ਨਾ ਹੋਏ। ਭਾਈ ਨਾਮ ਜਪਣ ਵਾਲਿਆਂ ਕੋਲੋਂ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਕੋਈ ਲੇਖਾ ਜੋਖਾ ਪੁੱਛਿਆ ਨਹੀਂ ਜਾਂਦਾ ਹੈ। ਮਾਨੇ ਹੁਕਮ ਛੀਜੈ ਦਰ ਸੋਏ, ਜਿਹੜਾ ਮਨੁੱਖ ਪਰਮਾਤਮਾ ਦੀ ਰਜ਼ਾ ਨੂੰ ਸਿਰ ਮੱਥੇ ਮੰਨਦਾ ਹੈ, ਉਹ ਪਰਮਾਤਮਾ ਦੇ ਦਰ ਤੇ ਕਾਮਯਾਬ ਹੋ ਜਾਂਦਾ ਹੈ। ਸਤਿਗੁਰ ਮਿਲੈ ਤਾਂ ਤਿਸ ਕੋ ਜਾਣੈ, ਜਦੋਂ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ ਤਾਂ ਉਸ ਦੀ ਪਰਮਾਤਮਾ ਨਾਲ ਫਿਰ ਭਾਈ ਡੂੰਘੀ ਸਾਂਝ ਪੈ ਜਾਂਦੀ ਹੈ। ਜਿਹੜਾ ਵੀ ਮਨੁੱਖ ਪਰਮਾਤਮਾ ਨੂੰ ਮਿਲਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ। ਰਹੈ ਰਜਾਈ ਹੁਕਮ ਪਛਾਣ, ਤੇ ਜਿਹਦੇ ਹਿਰਦੇ 'ਚ ਨਾਮ ਵਸ ਗਿਆ ਪਾਤਸ਼ਾਹ ਕਹਿੰਦੇ ਫਿਰ ਉਹ ਪਰਮਾਤਮਾ ਦੀ ਰਜ਼ਾ ਨੂੰ ਸਮਝਦਾ ਹੈ ਤੇ ਰਜ਼ਾ ਦੇ ਵਿੱਚ ਰਾਜੀ ਰਹਿੰਦਾ ਹੈ। ਹੁਕਮ ਪਛਾਣ ਸੱਚੈ ਦਰ ਵਾਸ। ਇਸ ਕਰਕੇ ਫਿਰ ਸਦਾ ਥਿਰ ਪ੍ਰਭੂ ਦੀ ਰਜ਼ਾ ਨੂੰ ਸਮਝ ਕੇ ਉਹ ਮਨੁੱਖ ਉਸ ਦੇ ਦਰ ਤੇ ਥਾਂ ਪ੍ਰਾਪਤ ਕਰ ਲੈਂਦਾ ਹੈ, ਸਦਾ ਵਾਸਤੇ ਉਹਨੂੰ ਥਾਂ ਮਿਲ ਜਾਂਦੀ ਹੈ। ਕਾਲ ਵਿਕਾਲ ਸ਼ਬਦ ਭਏ ਨਾਸ। ਗੁਰੂ ਦੇ ਸ਼ਬਦ ਦੇ ਰਾਹੀਂ ਉਸਦੇ ਜਨਮ ਮਰਨ ਦੇ ਗੇੜ ਭਾਈ ਫਿਰ ਮੁੱਕ ਜਾਂਦੇ ਹਨ। ਰਹੈ ਅਤੀਤ ਜਾਣੈ ਸਭ ਤਿਸ ਕਾ। ਤੇ ਸਿਮਰਨ ਦੀ ਬਰਕਤ ਦੇ ਨਾਲ ਜਿਹੜਾ ਮਨੁੱਖ ਅੰਤਰ ਆਤਮੇ ਮਾਇਆ ਦੇ ਮੋਹ ਦੇ ਵੱਲੋਂ ਉਪਰਾਮ ਰਹਿੰਦਾ ਹੈ, ਜਿਹਦਾ ਮਨ ਮਾਇਆ ਵੱਲੋਂ ਮੁੜ ਚੁੱਕਿਆ ਹੈ, ਫਿਰ ਉਹ ਹਰੇਕ ਚੀਜ਼ ਨੂੰ ਪਰਮਾਤਮਾ ਦੀ ਦਿੱਤੀ ਹੋਈ ਹੀ ਸਮਝਦਾ, ਪਰਮਾਤਮਾ ਦੀ ਦਾਤ ਹੀ ਜਾਣਦਾ ਹੈ। ਤਨ ਮਨ ਅਰਪੈ ਹੈ ਉਹ ਜਿਸ ਕਾ। ਤੇ ਪਾਤਸ਼ਾਹ ਕਹਿੰਦੇ ਜਿਸ ਪਰਮਾਤਮਾ ਨੇ ਇਹ ਸਰੀਰ ਤੇ ਮਨ ਦਿੱਤਾ ਹੈ, ਇਹ ਤਨ ਵੀ ਮਨ ਵੀ ਉਸਦੇ ਹਵਾਲੇ ਕਰ ਲੈਂਦਾ ਹੈ। ਨਾ ਉਹ ਆਵੈ ਨਾ ਉਹ ਜਾਏ। ਤੇ ਜਿਹਨੇ ਤਨ ਮਨ ਧਨ ਸਭ ਕੁਝ ਗੁਰੂ ਨੂੰ ਅਰਪਣ ਕਰ ਦਿੱਤਾ, ਗੁਰੂ ਦੀ ਰਜ਼ਾ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ, ਗੁਰੂ ਦੀ ਰਜ਼ਾ ਨੂੰ ਮੰਨਣਾ ਸ਼ੁਰੂ ਕਰ ਦਿੱਤਾ, ਪਾਤਸ਼ਾਹ ਕਹਿੰਦੇ ਨਾ ਉਹ ਆਵੇ ਨਾ ਉਹ ਜਾਏ। ਫਿਰ ਉਹ ਮਨੁੱਖ ਜਨਮ ਮਰਨ ਦੇ ਗੇੜ ਦੇ ਵਿੱਚੋਂ ਬਚ ਜਾਂਦਾ ਹੈ। ਉਹਨੂੰ ਮੁੜ ਕੇ ਫਿਰ ਜਨਮ ਤੇ ਮਰਨ ਨਹੀਂ ਹੁੰਦਾ, ਨਾ ਜੰਮਦਾ ਹੈ ਨਾ ਮਰਦਾ ਹੈ। ਨਾਨਕ ਸਾਚੇ ਸਾਚ ਸਮਾਏ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਪ੍ਰਭੂ ਦਾ ਹੁਕਮ ਮੰਨਣ ਵਾਲੇ ਮਨੁੱਖ, ਇਹ ਨਾਨਕ ਉਹ ਸਦਾ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ, ਸਦਾ ਵਾਸਤੇ ਪਰਮਾਤਮਾ ਵਿੱਚ ਲੀਨ ਰਹਿੰਦਾ ਹੈ। ਉਹਦੇ ਸਾਰੇ ਦੁੱਖ ਕਲੇਸ਼ ਕਸ਼ਟ ਸਭ ਕੱਟੇ ਜਾਂਦੇ ਹਨ। ਜਨਮ ਤੇ ਮਰਨ ਦਾ ਜਿਹੜਾ ਵੱਡਾ ਦੁੱਖ ਹੈ, ਉਹ ਵੀ ਭਾਈ ਗੁਰੂ ਦੀ ਰਜ਼ਾ ਵਿੱਚ ਰਹਿਣ ਕਰਕੇ ਪਾਤਸ਼ਾਹ ਕਹਿੰਦੇ ਉਹਦਾ ਦੁੱਖ ਕੱਟਿਆ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਕਿਰਪਾ ਕੀਤੀ ਹੈ, ਅੱਜ ਤੇ ਪਾਵਨ ਵਚਨਾਂ ਦੇ ਰਾਹੀਂ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਮਾਇਆ ਦੇ ਕਰਕੇ ਅਸੀਂ ਨਿਰੰਕਾਰ ਤੋਂ ਵਿਛੜੇ ਹੋਏ ਹਾਂ ਤੇ ਮਾਇਆ ਮੋਹ ਦੇ ਕਰਕੇ ਹੀ ਸਾਡਾ ਉਹਦੇ ਨਾਲੋਂ ਵਿਛੋੜਾ ਪਿਆ ਹੋਇਆ, ਇਹਨੇ ਸਾਡੇ ਨਾਲ ਨਹੀਂ ਜਾਣਾ। ਨਾ ਮਾਇਆ ਨੇ ਨਾਲ ਜਾਣਾ ਹੈ, ਨਾ ਕਿਸੇ ਧਨ ਨੇ ਨਾਲ ਜਾਣਾ ਹੈ, ਨਾ ਤਨ ਨੇ ਨਾਲ ਜਾਣਾ। ਇਸ ਕਰਕੇ ਜਿਹੜੀ ਵਸਤੂ ਨਾਲ ਜਾਣ ਵਾਲੀ ਹੈ ਭਾਈ, ਨਾਮ ਨਾਲ ਜਾਏਗਾ, ਨਾਮ ਜਪਿਆ ਕਰ। ਪਾਤਸ਼ਾਹ ਜੀ ਨੇ ਸਮਝਾਉਣ ਕੀਤਾ ਹੈ, ਬਿਨ ਨਾਮੈ ਕਿਸ ਸੰਗ ਨਾ ਜਾਣਾ। ਨਾਮ ਤੋਂ ਬਿਨਾਂ ਕੋਈ ਵਸਤੂ ਤੇਰੇ ਨਾਲ ਨਹੀਂ ਜਾਏਗੀ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ।